ਹਾਂਜੀ, ਕੀ ਹਾਲ ਚਾਲ ਆ ਸਾਰੇ ਮਿੱਤਰਾਂ ਦਾ, ਸੱਜਣਾ ਮਿੱਤਰਾਂ ਦਾ ਕੀ ਹਾਲ ਚਾਲ ਆ? ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ ਤੇ ਸੁਣਿਆ ਕਰੋ। ਤੇ ਇਸ ਟਾਈਮ ਪੂਰਾ ਪੰਜਾਬ 'ਚ ਵੈਦਰ ਬਹੁਤ ਨਾਈਸ ਹੋ ਚੁੱਕਾ ਆ, ਵਧੀਆ ਠੰਡਾ ਮੌਸਮ ਹੋ ਚੁੱਕਾ। ਪਿਛਲੇ ਹਫਤੇ, ਦੋ ਹਫਤੇ ਇੰਨੀ ਜ਼ਿਆਦਾ ਗਰਮੀ ਪਈ ਆ ਵੀ ਲੋਕੀ ਘਰਾਂ ਤੋਂ ਬਾਹਰ ਨਿਕਲਣੋਂ ਬੰਦ ਹੋ ਗਏ ਸੀ, ਇੰਨੀ ਜ਼ਿਆਦਾ ਗਰਮੀ ਸੀ, ਰੋਡ ਤੇ ਕੋਈ ਕੋਈ ਦੀਦਾ ਸੀ। ਹੁਣ ਜ਼ਿਆਦਾ ਕੱਲ੍ਹ ਦੇ ਕੱਲ੍ਹ ਪਰਸੋਂ ਮੈਂ ਦੇਖਿਆ ਰੋਡ ਤੇ ਐ ਪੂਰੀ ਰੌਣਕ ਲੱਗੀ ਪਈ ਆ, ਗੱਡੀਆਂ ਗੁੱਡੀਆਂ ਦੇਖਦਾ, ਸਕੂਟਰ, ਮੋਟਰਸਾਈਕਲ, ਕਾਰਾਂ ਵਾਲੇ ਜ਼ਰੂਰ ਬਾਹਰ ਨਿਕਲਦੇ ਪਏ ਆ। ਪਰ ਇੰਨੀ ਗਰਮੀ ਦੇ ਵਿੱਚ ਕੰਮਾਂ ਕਾਰਾਂ ਦਾ ਬਹੁਤ ਔਖਾ ਹੋਇਆ ਸੀ, ਜਿਹੜੇ ਬੰਦੇ ਦਿਹਾੜੀਆਂ ਕਰਦੇ ਬਾਹਰ ਆ, ਝੋਨੇ ਲਾਉਂਦੇ ਲੇਬਰ, ਕਿੰਨਾ ਔਖਾ ਸੀ ਗਰਮੀ ਦੇ ਵਿੱਚ। ਪ੍ਰਮਾਤਮਾ ਨੇ ਅਰਦਾਸ ਸੁਣੀ ਆ, ਇੰਨਾ ਸੋਹਣਾ ਵੈਦਰ ਕਰਤਾ, ਠੰਡਾ ਮੌਸਮ ਕਰਤਾ। ਅਗਲਾ ਪੂਰਾ ਹਫਤਾ ਮੀਂਹ ਦਾ ਦੱਸਿਆ ਹੋਇਆ ਹੈ, ਆਪਣੇ ਕੰਮ ਕੁੰਮ ਨਿਬੇੜ ਲਓ। ਮੁੜ ਕੇ ਕੁਛ ਪਤਾ ਨਹੀਂ ਕਿਹੜੇ ਵੇਲੇ ਗਰਮੀ ਪੈਣੀ ਆ, ਕਿਹੜੇ ਵੇਲੇ ਨਹੀਂ ਪੈਣੀ, ਇਹ ਨਹੀਂ ਪਤਾ। ਪਰ ਆਹ ਹਫਤਾ ਪੂਰਾ ਠੰਡਾ ਆ, ਜ਼ਰੂਰ ਧਿਆਨ ਰੱਖਿਓ ਤੇ ਪ੍ਰਮਾਤਮਾ ਦਾ ਜ਼ਰੂਰ ਧੰਨਵਾਦ ਕਰਿਓ ਜਿਹਨੇ ਇੰਨਾ ਸੋਹਣਾ ਮੌਸਮ ਕਰ।